ਲਓ ਵੀ ਪੰਜਾਬੀਓ, ਗੱਲ ਤਾਂ ਉਹੀ ਹੋ ਗਈ ਜਿਹੜੀ ਗੱਲ ਦਾ ਡਰ ਸੀਗਾ। ਕਹਿੰਦੇ ਮੋਦੀ ਅੱਠ ਤਰੀਕ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਸਹੁੰ ਚੁੱਕ ਰਿਹਾ ਤੇ ਵੇਖਿਓ ਸਿੱਧਾ ਅਟੈਕ ਉਹਨੇ ਪੰਜਾਬ ਤੇ ਹੀ ਕਰਨਾ, ਕਿਉਂਕਿ ਜਿਹੜੀਆਂ ਕਿ ਪ੍ਰਾਈਵੇਟ ਕੰਪਨੀਆਂ ਉਹਨਾਂ ਦੀ ਅੱਖ ਪੰਜਾਬ ਦੀਆਂ ਜ਼ਮੀਨਾਂ ਤੇ ਆ। ਆੜੇ ਵੱਡੇ ਵੱਡੇ ਰੋਡ ਬਣ ਰਹੇ ਆ, ਦੇਖੋ ਕਿਵੇਂ ਉਹਨਾਂ ਨੇ ਜ਼ਮੀਨਾਂ ਤੇ ਕਬਜ਼ਾ ਕਰਨਾਗਾ ਤੇ ਜਿਹੜਾ ਪੰਜਾਬ ਨੂੰ ਪੰਜਾਬ ਨਹੀਂ ਰਹਿਣ ਦੇਣਾ, ਕਿਉਂਕਿ ਜਿਹੜੇ ਜਿਹੜੇ ਯੋਧੇ ਜਾਂ ਲੋਕ ਪੰਜਾਬ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦੇ ਆ ਨਾ, ਆਪਾਂ ਹਮੇਸ਼ਾ ਹੀ ਉਹਨਾਂ ਦੀਆਂ ਲੱਤਾਂ ਖਿੱਚਦੇ ਆ। ਵੇਖਿਓ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਪੰਜਾਬ ਨੂੰ ਖੇਰੂ ਖੇਰੂ ਕਰਦਾ, ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੇ ਪਾਣੀ ਨੂੰ, ਪੰਜਾਬ ਦੀ ਬੋਲੀ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਜਾਂ ਪੰਜਾਬ ਨੂੰ ਪੰਜਾਬ ਨਹੀਂ ਰਹਿਣਾ। ਦੇਖਿਓ ਆਉਣ ਵਾਲੇ ਦਿਨਾਂ ਵਿੱਚ ਕਿਵੇਂ ਪੰਜਾਬ ਨਾਲ ਧੱਕਾ ਹੁੰਦਾ ਜਾਂ ਪੰਜਾਬ ਦੇ ਹੱਕਾਂ ਤੇ ਡਾਕਾ ਪੈਂਦਾ ਗਾ, ਪੰਜਾਬ ਦੇ ਨਾਲ ਕਿਵੇਂ ਕੀ ਕੁਛ ਹੁੰਦਾ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਓ, ਕਿਉਂਕਿ ਜਿਹੜਾ ਮੋਦੀ ਆ ਦੁਬਾਰਾ ਫੇਰ ਆ ਗਿਆ। ਪਿਛਲੇ ਦਿਨਾਂ ਦੇ ਵਿੱਚ ਦੇਖਿਓ ਤੁਸੀਂ ਪੰਜਾਬ ਨੂੰ ਤੋੜ ਕੇ ਕਿਵੇਂ ਹੌਲੀ ਹੌਲੀ ਬਿਲਕੁਲ ਛੋਟਾ ਕਰ ਦੇਣਾ। ਜਿਹੜੀ ਪੰਜਾਬ ਦੀ ਤਾਕਤ ਆ, ਜਿਹੜੀ ਪੰਜਾਬ ਦੀ ਤਾਕਤ ਆ, ਉਹਨੂੰ ਤੋੜ ਕੇ ਬਿਲਕੁਲ ਛੋਟਾ ਕਰ ਦੇਣਾ। ਪੰਜਾਬ ਦੇ ਜ਼ਿਲ੍ਹੇ ਤੋੜ ਤੋੜ ਕੇ ਦੂਜੀਆਂ ਸਟੇਟਾਂ ਨਾਲ ਜੋੜ ਦੇਣੇ ਆ ਤੇ ਤਿਆਰ ਹੋ ਜਾਓ, ਮੋਦੀ ਕਹਿੰਦੇ ਫੇਰ ਆ ਰਿਹਾ ਬਈ।